ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਸ਼ਹੀਦੀ ਜੋੜ ਮੇਲ ਸਭਾ ਤੇ ਪਹੁੰਚ ਚੁੱਕੇ ਹਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੇ ਨਾਲ ਹਨ ਡਾਕਟਰ ਚੀਮਾ ਸਾਹਿਬ, ਸਾਬਕਾ ਮੰਤਰੀ ਜੀ ਤੇ ਹੋਰ।
ਮੇਲਿਆਂ ਨੂੰ ਮੇਲਾ ਬਣ ਗਿਆ ਨਾ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਗੁਰਦੁਆਰਾ ਭੱਠਾ ਸਾਹਿਬ ਵਿਖੇ ਸ਼ਹੀਦੀ ਜੋੜ ਸਭਾ ਤੇ ਪਹੁੰਚ ਚੁੱਕੇ ਹਨ ਤੇ ਗੁਰਦੁਆਰਾ ਭੱਠਾ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ ਹਨ।
ਸਿਰ ਢੱਕ ਕੇ ਰੱਖੋ ਵਾਹਿਗੁਰੂ ਜੀ। ਸਿਰ ਪੂਰਾ ਢੱਕ ਕੇ ਰੱਖੋ ਵਾਹਿਗੁਰੂ ਜੀ।
ਫਤਿਹ ਬੁਲਾਉਣੀ ਏ, ਪੜੋ ਮਣੀ ਕਲਮਾ ਪੜੋ ਫਤਿਹ ਬੁਲਾਉਣੀ ਏ। ਜਸ ਟੂਣਾ ਦਿਲ ਚਾਰ ਜਗਤ ਤੇ ਸ਼ਾਇਰ ਕਹਿਣ ਸਾਨੂੰ, ਦਾਸ ਰਾਮ ਜੀ ਖੁਸ਼ੀ ਕਿਤੇ ਨਾ ਖੈਰ ਕਹਿਣ ਸਾਨੂੰ, ਦਾਸ ਰਾਮ ਜੀ ਖੁਸ਼ੀ ਕਿਤੇ ਨਾ ਖੈਰ ਕਹਿਣ ਸਾਨੂੰ। ਨਾਲ ਪਿਆਰ ਦੇ ਗਾਵੇ ਚੰਗਾ ਸਿੰਘ ਜਵਾਨੀ ਏ, ਤਨ ਮਨ ਧਨ ਸਭ ਫਤਿਹ ਫਤਿਹ ਬਿਨ ਕੀ ਜ਼ਿੰਦਗਾਨੀ ਏ, ਤਨ ਮਨ ਧਨ ਸਭ ਫਤਿਹ ਫਤਿਹ ਬਿਨ ਕੀ ਜ਼ਿੰਦਗਾਨੀ ਏ।
ਪਵਿੱਤਰ ਦੇਸ਼ ਦੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਤਿਗੁਰੂ ਜੀ ਤਿੰਨ ਦਿਨ ਲਗਾਤਾਰ ਉਸ ਅਕਾਲ ਪੁਰਖ ਦੀ ਆਰਾਧਨਾ ਵਿੱਚ ਜੁੜੇ ਤੇ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਸਾਨੂੰ ਬਖਸ਼ਿਸ਼ ਕੀਤੀ ਮੂਲ ਮੰਤਰ ਸਾਹਿਬ, ਜਿਹਦੇ ਵਿੱਚ ਇੱਕ ਓੰਕਾਰ ਦਾ ਪਵਿੱਤਰ ਸਿਧਾਂਤ, ਜਿੱਥੋਂ ਪਵਿੱਤਰ ਗੁਰਸ਼ਬਦ ਦੀ ਸਤਿਗੁਰੂ ਜੀ ਨੇ ਸ਼ੁਰੂਆਤ ਕੀਤੀ ਤੇ ਉਸ ਵੇਲੇ ਦੇ ਲੋਕਾਂ ਨੇ ਸਤਿਗੁਰੂ ਜੀ ਦਾ ਵਿਰੋਧ ਵੀ ਕੀਤਾ, ਕਿਉਂਕਿ ਵਰਗਵਾਦ, ਪੱਖਪਾਤ ਦੇ ਵਿੱਚ ਲੋਕ ਵੰਡੇ ਹੋਏ ਸੀ। ਸਤਿਗੁਰੂ ਜੀ ਨੇ ਮਰੀਆਂ ਨਿਰਮਲ ਰੂਹਾਂ ਨੂੰ ਸਤਿਗੁਰੂ ਜੀ ਨੇ ਉਜਾਗਰ ਵੀ ਕੀਤਾ ਗੁਰਸ਼ਬਦ ਰਾਹੀਂ, ਉਦਾਸੀਆਂ ਦੇ ਰੂਪ ਦੇ ਵਿੱਚ ਵੀ, ਤੇ ਫਿਰ ਪਵਿੱਤਰ ਕਰਤਾਰਪੁਰ ਦੀ ਧਰਤੀ ਤੇ ਧਰਮਸ਼ਾਲਾ ਦੀ ਉਸਾਰੀ ਕਰਕੇ ਸਤਿਗੁਰੂ ਜੀ ਨੇ ਇਸ ਪਵਿੱਤਰ ਸਿਧਾਂਤ ਨੂੰ ਉਜਾਗਰ ਕੀਤਾ। ਭਾਵੇਂ ਸਤਿਗੁਰੂ ਜੀ ਨੇ ਬਹੁਤ ਸਾਰਿਆਂ ਸਥਾਨਾਂ ਤੇ ਜਿੱਥੇ ਜਿੱਥੇ ਵੀ ਉਦਾਸੀਆਂ ਕੀਤੀਆਂ, ਉੱਥੇ ਧਰਮਸ਼ਾਲਾ ਦੀ ਸਤਿਗੁਰੂ ਜੀ ਨੇ ਆਪ ਟਿਕਟ ਪਾਈ ਤੇ ਉਹ ਧਰਮਸ਼ਾਲਾ ਅੱਜ ਤੱਕ ਵੀ ਚੱਲ ਰਹੀ ਹੈ। ਸੋ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਗੁਰੂ ਦਸਮ ਪਾਤਸ਼ਾਹ ਨੂੰ, ਦੇਖੋ ਕਿੰਨਾ ਪਵਿੱਤਰ ਸਿਧਾਂਤ ਸਤਿਗੁਰੂ ਜੀ ਦਾ ਇਤਿਹਾਸ ਆ ਕਿ ਸਤਿਗੁਰੂ ਜੀ ਨੇ ਜਿਹੜੇ ਨੀਲੇ ਵਾਲੇ ਨੀਲੇ ਤੇ ਸਤਿਗੁਰੂ ਜੀ ਨੇ ਆਪ ਸਵਾਰੀ ਕੀਤੀ, ਅੱਜ ਲੋਕ ਉੱਥੇ ਨਮਸਕਾਰ ਕਰਦੇ ਗੁਰਦੁਆਰਾ ਭੱਠਾ ਸਾਹਿਬ। ਇਹ ਸਤਿਗੁਰਾਂ ਦੀ ਅਦੁੱਤੀ ਖੇਡ ਸੀ। ਇਹ ਸਾਨੂੰ ਅੱਜ ਪਰਖਣ ਦੀ ਲੋੜ ਆ ਕਿ ਸਤਿਗੁਰੂ ਜੀ ਦੇ ਨਾਲ ਜੁੜੇ ਰਹੀਏ। ਤੇ ਸਤਿਗੁਰੂ ਜੀ ਦਾ ਅਨੰਨ ਸੇਵਾਦਾਰ, ਜਿਹਨੂੰ ਸਤਿਗੁਰੂ ਜੀ ਨੇ ਕਿਸੇ ਵੇਲੇ ਥਾਪੜਾ ਦੇ ਕੇ ਉਸ ਹਾਥੀ ਦੇ ਨਾਲ ਵੀ ਅੜਾਇਆ, ਇਹ ਵੀ ਗੁਰੂ ਦੀ ਬਖਸ਼ਿਸ਼ ਸੀ। ਉਹ ਸਿਧਾਂਤ ਵੀ ਸਾਡੇ ਇੱਥੇ ਨਾਲ ਜੁੜਿਆ ਹੋਇਆ। ਤੇ ਮੈਂ ਦੇਖਦਾ ਸੀ ਕਿ ਸੱਚ ਹਮੇਸ਼ਾ ਵਾਸਤੇ ਸੱਚ ਰਹਿੰਦਾ ਤੇ ਕਦੇ ਮਿਟਦਾ ਨਹੀਂ। ਧੁੰਦ ਪੈ ਜਾਂਦੀ ਕਈ ਵਾਰੀ, ਪਰ ਅੱਜ ਮੈਂ ਦੇਖਦਾ ਕਿ ਜਿਹੜੇ ਝੂਠੇ ਲੋਕ ਸੀ ਉਹਨਾਂ ਨੂੰ ਵੀ ਸਤਿਗੁਰੂ ਜੀ ਉਸ ਪਵਿੱਤਰ ਸਿਧਾਂਤ ਦੇ ਨਾਲ ਉਹਨਾਂ ਦੀ ਵੀ ਗੱਲ ਹੋ ਰਹੀ ਹੈ ਤੇ ਉਹਨਾਂ ਦੀ ਵੀ ਗੱਲ ਹੋ ਰਹੀ ਹੈ। ਜਿਹੜੇ ਮਰਜੀਵੜੇ ਗੁਰੂ ਸਾਹਿਬ ਜੀ ਨਾਲ ਜੁੜੇ, ਉਹ ਸੀ ਕੋਟਲਾ ਨਿਹੰਗ ਤੇ ਉਸ ਖਾਨ ਦੀ ਸਪੁੱਤਰੀ। ਕਿੱਡਾ ਵੱਡਾ ਡੇਰਾ ਹੁੰਦਾ, ਪਹਿਲਾਂ ਤਾਂ ਮਜ਼ਹਬ ਵੱਖੋ ਵੱਖਰੇ ਤੇ ਫਿਰ ਉਸ ਤੋਂ ਬਾਅਦ ਪਿਤਾ ਦਾ ਕਹਿਣਾ ਤੇ ਉਹ ਸਿਰ ਮੱਥੇ ਪ੍ਰਵਾਨ ਕੀਤਾ। ਇਹ ਵੀ ਇੱਕ ਇਤਿਹਾਸ ਹੈ ਇਸ ਧਰਤੀ ਦਾ ਬਹੁਤਾ। ਤੇ ਗੁਰੂ ਦੇ ਸਿੱਖਾਂ ਨੂੰ ਵੀ ਸਤਿਗੁਰੂ ਜੀ ਨੇ ਏਡਾ ਵੱਡਾ ਇਹ ਸ਼ਾਂਤ ਸੁੱਖ ਬਖਸ਼ਿਸ਼ ਕੀਤਾ ਕਿ ਉਹ ਵੀ ਜਿੱਥੇ ਜਿੱਥੇ ਪੈਰ ਪਾਉਂਦੇ ਰਹੇ ਪਵਿੱਤਰ ਉਹ ਸਥਾਨ ਜਿਹੜੇ ਆ ਪੂਜਣ ਯੋਗ ਹੋ ਗਏ। ਸੋ ਮੈਂ ਲੰਬਾ ਨਹੀਂ ਬੋਲਣਾ, ਕਿਉਂਕਿ ਸਾਡੇ ਸਾਰੇ ਸਤਿਕਾਰਯੋਗ ਆਗੂਆਂ ਨੇ।